ਵੇ ਮਾਹੀਆ ਤੈਨੂੰ ਅਜੇ ਨਹੀਂ ਆਈ ਪੂਰੀ ਦੁਨੀਆਦਾਰੀ, ਸੋਚਾਂ ਸੋਚਦਿਆਂ ਨੂੰ ਲੰਘ ਗਈ 20ਵੀਂ ਸਦੀ ਵਿਚਾਰੀ। ਵੇ ਕਿਵੇਂ ਪੜ੍ਹਾਵਾਂ ਤੈਨੂੰ ਹੁਣ ਮੈਂ, ਪੜ੍ਹ ਗਈ ਦੁਨੀਆ ਸਾਰੀ। ਸ਼ਾਮਲਾਟ ਵਿੱਚ ਆਪਾਂ ਵੀ ਕੋਈ ਘਰ ਕੋਠੀ ਵਰਗਾ ਪਾਵਾਂਗੇ। ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ। ਲੈ ਲਾ ਤੂੰ ਸਰਪੰਚੀ ਵੇ, ਸਰਕਾਰੀ ਪੈਸਾ ਖਾਵਾਂਗੇ, ਸਰਕਾਰੀ ਪੈਸਾ ਖਾਵਾਂਗੇ। ਪੰਜਾਬ ਵਿੱਚ 20 ਅਕਤੂਬਰ ਤੱਕ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ। ਕਿਹੜੀ ਤਰੀਕ ਨੂੰ ਡੇਟ ਪੈਂਦੀ ਹੈ ਦੇਖਦੇ ਹਾਂ, ਪਰ ਕਹਿੰਦੇ 20 ਤਰੀਕ ਤੱਕ। ਸਰਪੰਚੀ ਕਿਉਂ ਲਈ ਜਾਂਦੀ ਹੈ, ਕਿਵੇਂ ਲਈ ਜਾਂਦੀ ਹੈ, ਕਿਆ ਇਹ ਜਿਹੜੇ ਪਿੰਡਾਂ ਚੋਂ ਆਏ ਉਹਨਾਂ ਨੂੰ ਸਾਰਾ ਇਹ ਚੀਜ਼ਾਂ ਦਾ ਪਤਾ, ਕਿਵੇਂ ਕਿਹਦੇ ਨਾਲ ਪੰਚਾਇਤ ਸੈਕਟਰੀ ਨਾਲ ਮਿਲ ਕੇ ਕਿਵੇਂ ਮਤੇ ਪਾਏ ਜਾਂਦੇ ਆ, ਕਿਵੇਂ ਪੈਸੇ ਖਾਏ ਜਾਂਦੇ ਆ, ਉਹਦੀ ਆਪਾਂ ਗੱਲ ਨਹੀਂ ਕਰਨੀ, ਸਾਰੇ ਭੇਤ ਖੁੱਲ੍ਹ ਜਾਣਗੇ। ਕਿਵੇਂ ਆ ਤੁਹਾਡੇ ਪਿੰਡ ਦਾ ਸਰਪੰਚ? ਜਿਵੇਂ ਆਪਣੇ ਪਿੰਡ ਰਸਾਲੀ ਸਾਹਿਬ ਦੀ ਗੱਲਾਂ, ਮੇਰੇ ਚਾਚੇ ਦੀ ਉਹ ਨੂੰਹ ਆ, ਵਧੀਆ ਪਿਛਲੀ ਵਾਰ ਗਿਆ ਸੀ, ਗਲੀਆਂ ਨਾਲੀਆਂ ਪੱਕੀਆਂ ਬੜੀਆਂ ਦੇ ਵੀ ਕੰਮ, ਸ਼ਾਮਲਾਟ ਜਿਹੜਾ ਦੂਜਾ ਧਰਮਸ਼ਾਲਾ, ਉਹ ਵੀ ਜਿਹੜੇ ਬੇਸਿਕ ਕੰਮ ਆ, ਮਤਲਬ ਮੇਰੇ ਪਿੰਡ ਦੇ ਵਿੱਚ ਹੋਏ ਵੀ ਸੀ, ਪਿਛਲੀਆਂ ਪੰਚਾਇਤਾਂ ਨੇ ਵੀ ਕਰਾਏ ਹੋਣੇ। ਸਰਪੰਚੀ ਲਈ ਕਿਉਂ ਜਾਂਦੀ ਆ? ਵੀ ਆਪਣਾ ਸ਼ੌਂਕ ਵਾਸਤੇ ਲਈ ਜਾਂਦੀ ਆ, ਪਾਵਰ ਦਿਖਾਉਣ ਵਾਸਤੇ, ਧੜੇ ਪਿੱਛੇ। ਜੇ ਆਪਾਂ ਨੂੰ ਦੂਆ ਹੀ ਪਤਾ ਸੀ ਨਾ ਵੀ ਅਕਾਲੀ ਦੇ ਚੋਣ ਥੱਲੇ ਨਹੀਂ ਕਰਨਾ ਹੈਗਾ, ਵੀ ਧੜਿਆਂ ਵਾਸਤੇ ਜੋ ਸਰਪੰਚ ਉਹਦਾ ਧੜੇ ਦਾ ਆਪਾਂ ਨੂੰ ਪਤਾ ਵੀ ਜਾਂ ਵੀ ਐਨ ਦਿਖਾਉਣਾ ਵੀ ਟੌਰ ਬਣਾਉਣੀ ਆ ਵੀ ਸਰਪੰਚੀ ਦੇਖੋ ਬਣਦੀ ਕਿਵੇਂ ਆ, ਜਾਂ ਫਿਰ ਪੈਸੇ ਲਈ ਵੀ ਪੈਸਾ ਕਮਾਵਾਂਗੇ। ਸਰਪੰਚ 'ਚ ਇੰਨੀ ਮਨੀ ਲਾਉਣੀ, ਉਹਦੇ ਬਾਅਦ ਇਨਵੈਸਟਮੈਂਟ ਕਰਨੀ ਆ, ਉਹ ਮਤੇ ਪਾ ਕੇ ਜਾਂ ਹੋਰ ਤਰੀਕੇ ਨਾਲ ਉਹਦੇ ਵਿੱਚੋਂ ਕੱਢਣੀ ਕਿਵੇਂ ਆ। ਕਿਵੇਂ ਆ ਤੁਹਾਡੇ ਪਿੰਡ ਦਾ ਸਰਪੰਚ? ਵਧੀਆ ਸਰਪੰਚ ਆ ਜਾਂ ਇਸ ਵਾਰ ਪਾਰਟੀ ਬਦਲੂਗੇ, ਜਾਂ ਫਿਰ ਉਹੋ ਜਿਹਾ ਸਰਪੰਚ ਆ ਵੀ ਹਾਂ ਜਿਨ੍ਹਾਂ ਨੇ ਵੋਟਾਂ ਪਾਈਆਂ ਉੱਥੋਂ ਤੱਕ ਗਲੀ ਬਣਾ ਦੇਣੀ ਆ, ਗਾਹਾਂ ਹਰੀ ਕੱਚੀ ਛੱਡ ਦੇਣੀ ਆ, ਟੂਟੀਆਂ ਟਾਟੀਆਂ ਲੱਗੀਆਂ ਵੀਆਂ, ਬੇਸਿਕ ਕੰਮ ਆ ਜਿਹੜੇ ਹੋਏ ਵੇ ਆ, ਸਰਪੰਚ 24 ਘੰਟੇ ਤੁਹਾਡੇ ਲਈ ਅਵੇਲੇਬਲ ਆ, ਸਾਊ ਸੁਭਾਅ ਦਾ, ਜਾਂ ਧੜੇਬੰਦੀ ਵਾਲਾ ਇਸ ਵਾਰ ਬਦਲੂਗੇ? ਕਿਹੜਾ ਪਿੰਡ ਆ? ਸਰਪੰਚੀ ਕਿਵੇਂ ਲਈ ਜਾਂਦੀ ਆ? ਪਤਾ ਕਿਸੇ ਨੂੰ ਸਰਪੰਚੀ ਬਾਰੇ? ਤੁਹਾਨੂੰ ਸ਼ੌਂਕ ਹੈਗਾ ਸਰਪੰਚੀ ਦਾ? ਜਿਹੜੇ ਪਿੰਡ ਵਾਲੇ ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ। 20 ਤਰੀਕ ਤੋਂ ਪਹਿਲਾਂ ਪੂਰਾ ਖਿੱਚਵਾਂ ਹੋਣਾ ਕੰਮ ਜੀ। ਦੇਖਿਓ ਤੁਸੀਂ ਫੋਰਚੂਨਰਾਂ ਦੇ ਵਿੱਚ, ਤੁਸੀਂ ਬੜੀਆਂ ਬੜੀਆਂ ਗੱਡੀਆਂ ਦੇ ਵਿੱਚ, ਜਿਨ੍ਹਾਂ ਵਿਚਾਰਿਆਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਕਿਵੇਂ ਲੱਦ ਲੱਦ ਕੇ, ਇੱਕ ਇੱਕ ਵੋਟ ਲੱਦ ਲੱਦ ਕੇ ਕਿਵੇਂ ਲੈ ਕੇ ਆਉਣੇ ਆ, ਕਿਵੇਂ ਮੁਰਗੇ ਚੱਲਣੇ ਆ, ਕਿਵੇਂ ਭੁੱਕੀਆਂ ਚੱਲਣੀਆਂ, ਕਿਵੇਂ ਸ਼ਰਾਬਾਂ ਚੱਲਣੀਆਂ, ਉਹਦਾ ਬਾਈ ਜੀ ਪਤਾ ਲੱਗੂਗਾ ਜਦ ਪੂਰੀ ਡੇਟ ਸਾਹਮਣੇ ਆ ਗਈ। ਪਰ ਚੱਲਣਾ ਸਾਰਾ ਕੁਛ ਆ। ਸਰਪੰਚ ਖਾਂਦਾ ਤੁਹਾਡੇ ਪਿੰਡ ਦਾ ਪੈਸਾ ਕਿ ਨਹੀਂ ਖਾਂਦਾ? ਪੂਰਾ ਇਮਾਨਦਾਰ ਆ? ਦੱਸਿਓ ਫਿਰ ਵੀ ਸ਼ਾਮਲਾਟ ਚ ਕੋਠੀ ਪਾਉਂਦਾ, ਕਿਵੇਂ ਪਾਉਂਦਾ?